ਨੰਗਲ ਦੀ ਜਵਾਹਰ ਮਾਰਕੀਟ ਵਿਖੇ ਕਿਰਨ ਨਾਮ ਦੀ ਮਹਿਲਾ ਦੇ ਘਰ ਈਡੀ ਦੀ ਛਾਪੇਮਾਰੀ ਕਾਰਨ ਹੜਕੰਪ ਮਚ ਗਿਆ। ਜਾਣਕਾਰੀ ਮੁਤਾਬਕ ਜਿਸ ਘਰ ਵਿੱਚ ਈਡੀ ਨੇ ਛਾਪੇਮਾਰੀ ਕੀਤੀ ਹੈ, ਉਹ ਘਰ ਕਿਰਨ ਨਾਂ ਦੀ ਔਰਤ ਦਾ ਹੈ, ਜੋ ਕਿ ਗੁਆਂਢੀ ਸੂਬੇ himachal pardesh ਦੇ ਜ਼ਿਲ੍ਹਾ ਊਨਾ ਦੇ ਬਾਂਕੇ ਬਿਹਾਰੀ ਹਸਪਤਾਲ ਵਿੱਚ ਕੰਮ ਕਰਦੀ ਸੀ ਅਤੇ ਉਸ ਹਸਪਤਾਲ ਦੀ ਮੈਨੇਜਮੈਂਟ ਤੇ ਹਿਮਕੇਅਰ ਯੋਜਨਾ ਦੇ ਤਹਿਤ ਹੋਣ ਵਾਲੇ ਇਲਾਜ ਵਿੱਚ ਕਥਿਤ ਤੌਰ ਤੇ ਘੁਟਾਲੇ ਦੇ ਆਰੋਪ ਲੱਗੇ ਸਨ, ਜਿਸ ਦੀ ਜਾਂਚ ਈਡੀ ਕਰ ਰਹੀ ਹੈ। ਇਸ ਤੋਂ ਪਹਿਲਾਂ ਸ਼ਿਮਲਾ ਤੋਂ ਆਈ ਈਡੀ ਦੀ ਟੀਮ ਨੇ ਹਸਪਤਾਲ ਦੇ ਮਾਲਕ ਦੇ ਘਰ ਅਤੇ ਸਟਾਫ ਦੇ ਘਰ ਛਾਪੇਮਾਰੀ ਕੀਤੀ, ਜਿਸ ਵਿੱਚ ਨੰਗਲ ਦੀ ਜਵਾਹਰ ਮਾਰਕੀਟ ਦੀ ਮਹਿਲਾ ਕਿਰਨ ਦਾ ਨਾਮ ਵੀ ਸ਼ਾਮਿਲ ਹੈ ਅਤੇ ਉਸ ਘਰ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਈਡੀ ਨੇ ਬੁੱਧਵਾਰ ਸਵੇਰੇ ਊਨਾ ਦੇ ਰੱਕੜ ਕਲੋਨੀ ਦੇ ਹਸਪਤਾਲ ਵਿੱਚ ਛਾਪੇਮਾਰੀ ਕੀਤੀ। enforcement director ਨੇ himachal pardesh ਦੇ ਊਨਾ ਅਤੇ ਕੁੱਲੂ ਵਿੱਚ ਵੀ ਇਸ ਸਬੰਧ ਦੇ ਵਿੱਚ ਛਾਪੇਮਾਰੀ ਕੀਤੀ ਅਤੇ ਇਸ ਦੇ ਨਾਲ ਹੀ ਈਡੀ ਨੇ ਕਾਂਗੜਾ ਜ਼ਿਲ੍ਹੇ ਦੇ ਦੋ ਕਾਂਗਰਸੀ ਆਗੂਆਂ ਦੇ ਟਿਕਾਣੇ ਤੇ ਵੀ ਛਾਪੇਮਾਰੀ ਕੀਤੀ। ਈਡੀ ਦੀ ਟੀਮ 'ਚ ਲਗਭਗ ਚਾਲੀ ਗੱਡੀਆਂ ਸ਼ਾਮਿਲ ਸਨ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਈਡੀ ਨੇ ਬੁੱਧਵਾਰ ਸਵੇਰ ਨੂੰ ਊਨਾ ਜ਼ਿਲ੍ਹਾ ਦੇ ਧਰਮਸ਼ਾਲਾ ਚੰਡੀਗੜ੍ਹ ਰੋਡ ਤੇ ਪੈਂਦੇ ਰੱਕੜ ਕਲੋਨੀ ਇਲਾਕੇ 'ਚ ਸਥਿਤ ਇੱਕ ਨਿੱਜੀ ਹਸਪਤਾਲ 'ਚ ਛਾਪਾ ਮਾਰਿਆ, ਕਿਉਂਕਿ ਇਹ ਮਾਮਲਾ ayushman card ਘੁਟਾਲੇ ਨਾਲ ਜੁੜਿਆ ਹੋਇਆ ਹੈ। ਇਸ ਸਬੰਧ ਵਿੱਚ ਈਡੀ ਨੇ ਜਾਂਚ ਜਾਰੀ ਰੱਖਦੇ ਹੋਏ ਕਾਰਵਾਈ ਕੀਤੀ ਹੈ। ਜਾਣਕਾਰੀ ਮੁਤਾਬਕ ਜਨਵਰੀ ਦੋ ਹਜ਼ਾਰ ਤੇਈ ਵਿੱਚ ਉਕਤ ਹਸਪਤਾਲ ਵਿੱਚ ayushman card ਨੂੰ ਲੈ ਕੇ ਧੋਖਾਧੜੀ ਦੇ ਦੋਸ਼ ਲੱਗੇ ਸਨ, ਜਿਸ ਸੰਬੰਧੀ ਥਾਣਾ ਵਿਜੀਲੈਂਸ ਊਨਾ ਵਿੱਚ ਕੇਸ ਦਰਜ ਕੀਤਾ ਗਿਆ ਅਤੇ ਇਸ ਮਾਮਲੇ ਵਿੱਚ ਕਿਰਨ ਸੋਨੀ ਨਾਮ ਦੀ ਔਰਤ ਦਾ ਨਾਮ ਵੀ ਸ਼ਾਮਿਲ ਹੈ, ਜੋ ਕਿ ਨੰਗਲ ਦੀ ਜਵਾਹਰ ਮਾਰਕੀਟ ਦੀ ਰਹਿਣ ਵਾਲੀ ਹੈ, ਜਿਸ ਦੇ ਘਰ 'ਚ ਈਡੀ ਦੀ raid ਜਾਰੀ ਹੈ।
ਇੱਥੇ ਦੀ ਮਿਸ ਇੱਥੇ ਦੀ ਐਮਸੀ ਮੇਰੀ ਮਿਸਿਜ ਹੈ। ਇਹ ਸਾਡੇ ਵਾਰਡ ਦਾ ਇੱਕ ਰੇਲਵੇ ਪੰਜ ਏ ਮਕਾਨ ਨੰਬਰ ਹੈ। ਇੱਥੇ ਦੀ ਇੱਕ ਲੇਡੀਜ਼ ਹੈ, ਉਹਦੇ ਘ- ਘਰ ਮਨੋਜ ਕੁਮਾਰ, ਵਾਈਫ ਮਨੋਜ ਕੁਮਾਰ ਦੇ ਘਰ ਛਾਪਾ ਪਿਆ। ਆਪਾਂ ਇਹਨਾਂ ਤੋਂ ਪੁੱਛ ਕੀਤੀ, ਮਤਲਬ ਸਾਨੂੰ ਨਹੀਂ ਕੁਛ ਨਹੀਂ ਦੱਸਿਆ। ਕਹਿੰਦੇ ਸਾਡੀ ਇਨਕੁਆਇਰੀ ਹੋ ਰਹੀ ਹੈ, ਜਦ ਇਨਕੁਆਇਰੀ ਕੰਪਲੀਟ ਹੋ ਜੂਗੀ, ਆਪਾਂ ਤੁਹਾਨੂੰ ਸਭ ਕੁਝ ਦੱਸ ਕੇ ਜਾਵਾਂਗੇ। ਹੱਥ ਸਾਨੂੰ ਕੁਝ ਨਹੀਂ ਪਤਾ, ਆਪਾਂ ਤਾਂ ਬਾਹਰ ਖੜੇ ਆ, ਨਾ ਸਾਨੂੰ ਅੰਦਰ ਜਾਣ ਦੇ, ਨਾ ਸਾਨੂੰ ਕੋਈ ਕੋਆਪਰੇਟ ਕਰ ਰਹੇ।
ਤੇ ਮਾਮਲਾ ਕੀ?
ਸਰ, ਇਹ ਦੱਸਿਆ ਮੇਰਾ ਪਤਾ ਨਹੀਂ ਕਿ ਸਾਨੂੰ ਕਿ ਕਿਆ ਚੱਕਰ ਹੈ।
ਮਤਲਬ ਹੈਲਥ ਡਿਪਾਰਟਮੈਂਟ ਨਾਲ ਜੁੜਿਆ ਬਾਈ ਮਾਮਲਾ ਦੱਸ ਰਹੇ।
ਬਾਹਰ ਮਤਲਬ ਕੁਝ ਲੱਗ ਕਹਿ ਸਕਦੇ ਆਪਾਂ, ਮਤਲਬ ਪ- ਜਦ ਤੱਕ ਉਹ ਕਹਿ ਦੱਸ ਨਹੀਂ ਰਹੇ, ਆਪਾਂ ਕਹਿ ਨਹੀਂ ਸਕਦੇ ਕੁਝ।
ਮਤਲਬ ਕਿੰਨੇ ਵਜੇ ਤੋਂ raid ਜਿਹੜੀ ਜਾ ਰਹੀ ਹੈ?
ਇਹ ਸਵੇਰੇ ਸਾਢੇ ਅੱਠ ਵਜੇ ਮੈਨੂੰ ਸਾਢੇ ਅੱਠ ਫੋਨ ਆਇਆ ਸਾਢੇ ਅੱਠ ਫੋਨ ਆਇਆ ਕਿ raid ਪਈ, ਮੈਂ ਸਾਢੇ ਅੱਠ ਹੀ ਆ ਗਿਆ ਤਾ ਜੀ।
ਆ ਗਏ। ਬਾਕੀ ਕਹਿੰਦੇ ਸਾਰੀ ਜਾਣਕਾਰੀ ਬਾਅਦ ਵਿੱਚ।
ਸ਼ਾਮ ਨੂੰ ਦੇ ਕੇ ਜਾਵਾਂਗੇ, ਕਹਿੰਦੇ ਤੁਹਾਨੂੰ ਜਦ ਵੀ ਫਰੀ ਹੋਏ ਸਾਨੂੰ ਦੱਸ ਕੇ ਜਾਵਾਂਗੇ।
ਕੀ ਲੱਗਦਾ ਹੈ, ਕੁਝ ਹੋ ਸਕਦਾ ਘਪਲਾ? ਕਿਉਂਕਿ ਪਹਿਲੇ ਵੀ ਦੋ ਵਾਰ ਇਹਨਾਂ ਨੂੰ ਨਾਮਾਇਸ਼ੀ ਦਾ ਸਾਹਮਣਾ ਕਰਨਾ ਪਿਆ, ਜੌਹਰ ਮਾਰਕੀਟ ਵਿੱਚ raid ਪਈ, ਕੁਝ ਨਹੀਂ ਬਰਾਮਦ ਹੋਇਆ।
ਨਹੀਂ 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 ਸਰ, ਜਿਹੜਾ ਜਿਹੜਾ ਮੁੰਡਾ ਹੈ ਵਿਚਾਰਾ ਦਿਹਾੜੀ ਲਾਉਂਦਾ, ਐਸਾ ਕੋਈ ਮਾਮਲਾ ਨਹੀਂ ਹੋ ਸਕਦਾ ਜੀ, ਕੋਈ ਐਸਾ ਮਾਮਲਾ ਨਹੀਂ ਹੋ ਸਕਦਾ। ਬੰਦੇ ਬਿਲਕੁਲ ਸ਼ਰੀਫ ਹੈ ਜੀ, ਮੇਰੇ ਹਿਸਾਬ ਨਾਲ ਕੋਈ ਹੋ ਨਹੀਂ ਸਕਦਾ। ਬਾਕੀ ਕਹਿ ਨਹੀਂ ਸਕਦੇ ਕੋਈ ਨਹੀਂ, ਜਾਂਚ ਚੱਲਦੀ।
ਜਾਂਚ ਚੱਲ ਰਹੀ ਹੈ। ਪਰਿਵਾਰਿਕ ਕਿੱਦਾਂ ਦੇ ਆ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਵਿਚਾਰਾ ਦਿਹਾੜੀ ਲਾਉਂਦਾ, ਵਾਈਫ ਪ੍ਰਾਈਵੇਟ ਨੌਕਰੀ ਕਰਦੀ, ਠੀਕ ਹੈ ਜੀ, ਅੰਦਰ ਇਹ ਸੋਚ ਵੀ ਨਹੀਂ ਸਕਦੇ ਕੰਮ।
ਠੀਕ। ਤੇ ਅੱਜ ਕੀ ਲੱਗਦਾ ਹੈ, ਹੈ ਕੁਝ?
ਦੇਖੋ, ਸਵੇਰੇ ਪੰਜ ਵਜੇ ਦੀ ਇਹ ਟੀਮ ਆਈ ਵੀ, ਇਹ ਇੱਥੇ ਆਪਣਾ ਸਰਚ ਕਰਦੇ ਰਹੇ। ਸੱਤ ਕੁ ਵਜੇ ਇਹਨਾਂ ਦੇ ਘਰ ਵੜੇ ਉਹ। ਇਹ ਪਤਾ ਨਹੀਂ ਕਿਹੜੀ ਟੀਮ ਸੀ, ਲੋਕਾਂ ਨੂੰ ਕੋਈ ਪਤਾ ਨਹੀਂ ਵੀ ਈਡੀ ਦੀ ਟੀਮ ਹੈ ਜਾਂ ਕੋਈ ਟੀਮ ਹੈ। ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਆਏ, ਆ ਕੇ ਇਹਨਾਂ ਨੂੰ ਪੁੱਛਿਆ ਵੀ ਦੱਸੋ ਭਰਾ ਕਾਹਦੇ ਆਏ, ਕਿਆ ਚੱਕਰ ਹੈ? ਇਹ ਉਲਟੇ ਕੋਆਪਰੇਟ ਕਰਨ ਦੀ ਬਜਾਏ ਸਾਨੂੰ ਧੱਕੇ ਮਾਰਨ ਲੱਗ ਪਏ। ਕਿਆ ਪਤਾ ਕਿਹੜੀ ਟੀਮ ਹੈ।
ਬਿਲਕੁਲ ਬਿਲਕੁਲ।
ਇਹ ਤਾਂ ਹੁਣ ਇਹਨਾਂ ਨੇ ਦੱਸਿਆ ਜਾਂ ਤੁਸੀਂ ਆ ਗਏ ਜਾਂ ਹੋਰ ਪਤਵੰਤੇ ਸੱਜਣ ਆ ਗਏ ਵੀ ਅਸੀਂ ਈਡੀ ਹੈ। ਜੇ ਈਡੀ ਹੈ ਤਾਂ ਇੰਨਾ ਜ਼ੁਲਮ ਥੋੜਾ ਹਿੰਦੁਸਤਾਨ ਦੀ ਹੈ, ਇਹ ਕਿਹੜਾ ਪਾਕਿਸਤਾਨ ਬਾਰਡਰ ਹੈ ਵੀ ਤੁਸੀਂ ਆ ਗਏ ਵੀ ਫੌਜੀਆਂ ਨੇ ਇੱਥੇ ਉਗਰਵਾਦੀ ਫੜਨੇ। ਤੇ ਇੱਕ ਹਮਾਤੜ ਪਰਿਵਾਰ ਹੈ ਇਹ, ਜਿਹੜੇ ਦਿਹਾੜੀ ਲਾ ਕੇ ਗੁਜ਼ਾਰਾ ਕਰਦਾ। ਤਿੰਨ ਬੇਟੀਆਂ ਦਾ ਬਾਪ ਹੈ, ਇੱਕ ਬੇਟੀ ਉਹਦੇ ਹੁਣ ਹੋਈ, ਉਹ ਪਿੱਛੇ ਇੱਕ ਮਹੀਨੇ ਤੋਂ ਬਿਮਾਰ ਰਹੀ। ਮੇਰੇ ਹਿਸਾਬ ਨਾਲ ਉਹਦੇ ਰਿਸ਼ਤੇਦਾਰਾਂ ਨੇ ਉਹਦੀ ਮਦਦ ਕੀਤੀ। ਜਿਹਦੇ ਇੰਨੇ ਗਰੀਬ ਪਰਿਵਾਰ ਦੇ ਘਰ ਈਡੀ ਦਸਤਕ ਦੇਵੇ, ਦੇਖੋ ਕਿੰਨੀ ਲਾਹਨਤ ਵਾਲੀ ਗੱਲ ਹੈ। ਜੇ ਅਗਰ ਤੁਸੀਂ ਈਡੀ ਨੇ ਆਣਾ ਤਾਂ ਤੁਸੀਂ ਨੰਗਲ ਥਾਣੇ ਇਤਲਾਹ ਦਿਓ, ਸਾਡੇ ਪਤਵੰਤੇ ਸੱਜਣ ਹੈ, ਗਲੀ ਗੁਆਂਢ ਹੈ, ਤੁਸੀਂ ਦੱਸੋ ਤੁਹਾਡੇ ਧੱਕੇ ਮਾਰਨੇ ਦਾ ਕਿਆ ਕੰਮ ਹੈ? ਇੰਨਾ ਅਤਿਆਚਾਰ ਹੈ, ਗੁੰਡਾਗਰਦੀ ਹੈ ਈਡੀ ਦੀ। ਜੇ ਮੋਦੀ ਨੇ ਬਣਾਈ ਹੈ ਟੀਮ ਤਾਂ ਗੁੰਡਾਗਰਦੀ ਨਾ ਕਰਾਵੇ। ਅਸੀਂ ਕਹਿੰਦੇ ਮੋਦੀ ਸਾਹਿਬ ਐਦਾਂ ਨਾ ਕਰੋ, ਇਹਨਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਤੇ ਭੇਜੋ, ਕਰੋੜਾਂ ਪਤੀਆਂ ਦੇ ਛਾਪੇ ਮਾਰਨ। ਆ ਗਰੀਬਾਂ ਦੇ ਇਹਨਾਂ ਨੇ ਕਿਆ ਲੈ ਜਾਣਾ? ਦਿਹਾੜੀ ਵਾਲੇ ਉਹਨੂੰ ਤਾਂ ਪਤਾ ਵਿਚਾਰੇ ਨੂੰ ਸ਼ਾਮ ਨੂੰ ਰੋਟੀ ਨਸੀਬ ਹੋਣੀ ਕਿ ਨਹੀਂ ਹੋਣੀ।
ਬਿਲਕੁਲ ਬਿਲਕੁਲ।
ਔਰ ਉਹਦਾ ਬਾਪ ਬਿਮਾਰ ਹੈ, ਮੈਂਟਲੀ ਡਿਸਟਰਬ ਹੈ, ਮਾਂ ਬਿਮਾਰ ਹੈ, ਜਨਾਨੀ ਬਿਮਾਰ ਉੱਠੀ, ਜਿਹਦੇ ਘਰ ਪੰਦਰਾਂ ਬੰਦੇ ਸਵੇਰੇ ਵੜ ਗਏ, ਉਹਦੇ ਹਾਲਾਤ ਕਿਆ ਬਣੇ ਹੋਣੇ?
ਬਿਲਕੁਲ ਬਿਲਕੁਲ।
ਗਲੀ ਗੁਆਂਢ ਸਾਰਾ ਦਹਿਸ਼ਤ 'ਚ ਹੈ ਵੀ ਕਿਆ ਹੋਇਆ। ਇਹ ਤਾਂ ਹੁਣ ਪਤਾ ਲੱਗਿਆ ਪੀੜੀ ਹੈ। ਇਹ ਉਹੀ ਨਾ ਕੰਮ ਹੋਵੇ ਜਿਹਦਾ ਅਗਨੀਵੀਰ ਵਾਲੇ ਮੁੰਡੇ ਨੇ ਲੁੱਟ ਲਏ। ਅਗਨੀਵੀਰ ਦੱਸਦਾ ਰਿਹਾ ਮੈਂ ਫੌਜੀ ਆ, ਫੌਜੀ ਆ, ਬਾਅਦ ਚੋਂ ਲਟੇਰਾ ਨਿਕਲਿਆ। ਸਾਨੂੰ ਕਿਆ ਪਤਾ ਇਹ ਕੌਣ ਹੈ?
ਬਿਲਕੁਲ ਬਿਲਕੁਲ।
ਲੋਕਾਂ ਨੂੰ ਦੱਸਣ, ਜਾਂ ਇਹਨਾਂ ਨੇ ਈਡੀ ਨੇ ਟੀਮ ਨੇ ਆਣਾ, ਲੋਕਲ ਥਾਣੇ ਜਿਹੜੇ ਵੀ ਹੈ ਪੰਜਾਬ ਦੇ ਜਾਂ ਹਿੰਦੁਸਤਾਨ ਦਾ ਕੋਈ ਵੀ ਥਾਣਾ, ਉਹਨੂੰ ਇਤਲਾਹ ਦੇਣ, ਉੱਥੇ ਦਾ ਮੁਲਾਜ਼ਮ ਨਾਲ ਆਵੇ, ਐਦਾਂ ਧੱਕੇ ਨਾ ਕਰਨ। ਪਬਲਿਕ ਨੇ ਜਾਗ ਜਾਣਾ। ਇੰਨਾ ਨਹੀਂ ਅਤਿਆਚਾਰ ਹੋਇਆ ਵਾ ਵੀ ਜਿੱਥੇ ਮਰਜ਼ੀ ਜਾਓ ਈਡੀ ਵੜ ਗਈ, ਈਡੀ ਹੈ, ਖਾ ਜਾਣਾ ਈਡੀ ਨੇ ਸਾਨੂੰ। ਅਸੀਂ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਆਮ ਪਬਲਿਕ ਦਾ ਸਾਥ ਦਿਓ, ਗਰੀਬ ਆਦਮੀ ਨਾਲ ਧੱਕੇ ਨਾ ਕਰੋ, ਗਰੀਬ ਪਰਿਵਾਰ ਹੈ, ਇਹਨਾਂ ਅਤਿਆਚਾਰ ਨਾ ਕਰੋ। ਧੰਨਵਾਦ ਜੀ।
ਮਾਮਲਾ ਸਰ ਦੋ ਸਾਲ ਪਹਿਲੇ ਰਿਸ਼ਤੇਦਾਰਾਂ ਦਾ ਹੱਥ ਹੈ ਤਾਂ ਉਹ ਮਾਮਲਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ, ਕਿੱਦਾਂ ਦੇਖਦੇ ਹੋ?
ਦਫਨਾਤਾ। ਉਹ ਵੀ ਮੈਂ ਤੁਹਾਨੂੰ ਦੱਸਦਾ, ਜਦੋਂ ਈਡੀ ਦੀ ਟੀਮ ਆਈ ਸਾਨੂੰ ਇਹ ਪਤਾ ਲੱਗਿਆ ਵੀ ਖੰਨਾ ਸਾਹਿਬ ਦੇ ਘਰ ਪੁਲਿਸ ਆਈ। ਅਸੀਂ ਕਿਹਾ ਪਤਾ ਨਹੀਂ ਕਿਆ ਗੱਲ ਹੋ ਗਈ। ਅਸੀਂ ਮੌਕੇ ਤੇ ਪੁੱਜੇ, ਪਤਾ ਕੀਤਾ ਤਾਂ ਉੱਥੇ ਪਤਾ ਲੱਗਿਆ ਵੀ ਮਾਈਨਿੰਗ ਦਾ ਕੋਈ ਹੋਗਾ। ਉਹ ਜਿਹੜੀ ਮਾਈਨਿੰਗ ਸੀ ਉੱਥੇ ਦੇ ਜਿਹੜਾ ਬੀਜੇਪੀ ਦਾ ਆਗੂ ਦਾ ਉਹਦੇ ਭਤੀਜੇ ਨੇ ਕਰਾਈ ਸੀ ਊਨੇ ਦੇ।
ਊਨਾ himachal pardesh
ਜਦ ਅਸੀਂ ਉਹਦਾ ਨਾਂ ਲਈ ਤਾਂ ਈਡੀ ਵਾਲੇ ਉਹਦਾ ਨਾਂ ਲੁਕਾਉਣ।
ਕਹਿੰਦੇ ਇਹਦਾ ਨਾਂ ਨਾ ਲਓ। ਬਾਰ-ਬਾਰ ਖੰਨੇ ਨੂੰ, ਜਿਹੜਾ ਇੱਕ ਹਮਾਤੜ ਪਰਿਵਾਰ ਹੈ, ਨਾ ਉਹਨੇ ਕੁਝ ਕੀਤਾ ਉੱਤੇ, ਝੂਠਾ ਉੱਤੇ ਪਰਚਾ ਕਰਾਤਾ। ਉਹ ਘੱਟੋ ਘੱਟ ਇਹਨਾਂ ਨੇ ਦਸ ਪੰਦਰਾਂ ਵਾਰੀ ਉਹਨੂੰ ਹਿਮਾਚਲ ਦੇ ਸ਼ਿਮਲੇ ਬੁਲਾਇਆ ਉਹਨੂੰ, ਵਿੱਚੋਂ ਕੁਝ ਨਹੀਂ ਲੱਭਿਆ। ਐਦਾਂ ਇਹਨੂੰ, ਇਸ ਪਰਿਵਾਰ ਨੂੰ ਹਰਾਸ ਨਾ ਕਰਨ। ਅਸੀਂ ਤਾਂ ਇਹੀ ਬੇਨਤੀ ਕਰੂੰਗੇ, ਇਹ ਧੱਕਾ ਨਾ ਕਰਨ। ਹਿੰਦੁਸਤਾਨ ਦੇ ਅਸੀਂ ਵੀ ਨਾਗਰਿਕ ਹੈ, ਜਾਂ ਕਹਿਣ ਵੀ ਇਹ ਸਾਡੇ ਤੇ ਗੋਲੀ ਚਲਾ ਦੇਣੀ, ਇੰਨਾ ਨਹੀਂ ਅਸੀਂ ਮਾ- ਡਰਪੋਕ। ਸਾਡਾ ਪੁੱਛਣਾ ਅਧਿਕਾਰ ਹੈ, ਪੁੱਛਾਂਗੇ। ਹਿੰਦੁਸਤਾਨ ਦੇ ਨਾਗਰਿਕ ਹੈ, ਕਿਸੇ ਨਾਲ ਧੱਕਾ ਹੋਣ ਨਹੀਂ ਦੇਵਾਂਗੇ। ਜੈ ਹਿੰਦ।
ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।